ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਦੇ ਵੇਲੇ ਨਾ ਮੁਗਲ ਹਾਕਮ ਨੇ ਆਪਣੇ ਦਰਬਾਰ ਦੇ ਵਿੱਚ ਇੱਕ ਪਾਨ ਦਾ ਬੀੜਾ ਰੱਖਿਆ ਤੇ ਕਿਹਾ ਕਿ ਸਾਡੇ ਦਰਬਾਰ ਦੇ ਵਿੱਚ ਅਜਿਹਾ ਕਿਹੜਾ ਸੂਰਮਾ ਹੈ ਜਿਹੜਾ ਸਿੱਖਾਂ ਦੇ ਛੇਵੇਂ ਗੁਰੂ ਦਾ ਸਿਰ ਲਾਹ ਕੇ ਲੈ ਆਏ। ਕਹਿੰਦੇ ਭਰੀ ਸਭਾ ਦੇ ਵਿੱਚੋਂ ਮੁਖਲਿਸ ਖਾਨ ਉੱਠਿਆ ਤੇ ਪਾਨ ਦਾ ਬੀੜਾ ਚੁੱਕ ਕੇ ਮੂੰਹ 'ਚ ਪਾ ਕੇ ਕਹਿੰਦਾ, ਮੈਂ ਸਿੱਖਾਂ ਦੇ ਛੇਵੇਂ ਗੁਰੂ ਦਾ ਸਿਰ ਵੱਢ ਕੇ ਲੈ ਕੇ ਆਵਾਂਗਾ। ਹੁਣ ਖਬਰ ਚਾਰੇ ਪਾਸੇ ਫੈਲ ਗਈ ਤੇ ਇਹ ਫੌਜ ਲੈ ਕੇ ਚੱਲ ਪਿਆ। ਇਹਦੇ ਸਾਹਮਣੇ ਭਾਈ ਬਿਧੀ ਚੰਦ ਆਉਂਦੇ ਆ ਮੈਦਾਨ ਦੇ ਵਿੱਚ ਜੂਝਣ ਵਾਸਤੇ। ਇਹ ਭਾਈ ਬਿਧੀ ਚੰਦ ਨੂੰ ਕਹਿੰਦਾ ਹੈ ਕਿ ਮੈਂ ਤੁਹਾਡੇ ਗੁਰੂ ਨਾਲ ਦੋ ਦੋ ਹੱਥ ਕਰਨੇ ਆ, ਉਹਨਾਂ ਨੂੰ ਭੇਜੋ। ਜਦੋਂ ਗੁਰੂ ਹਰਗੋਬਿੰਦ ਸਾਹਿਬ ਸਾਹਮਣੇ ਆਉਂਦੇ ਆ ਨਾ, ਇੱਕ ਵਾਰ ਤਾਂ ਵੇਖ ਕੇ ਠਠੰਬਰ ਜਾਂਦਾ ਹੈ ਇਹ। ਫਿਰ ਛੇਵੇਂ ਪਾਤਸ਼ਾਹ ਇਹਨੂੰ ਕਹਿੰਦੇ ਆ ਕਿ ਮੁਖਲਿਸ ਖਾਨਾ, ਵਾਰ ਕਰਕੇ ਦੇਖ ਲੈ, ਕਿਤੇ ਇਹ ਤਮੰਨਾ ਤੇਰੇ ਅੰਦਰ ਹੀ ਨਾ ਰਹਿ ਜਾਵੇ। ਮੁਖਲਿਸ ਖਾਨ ਕਹਿੰਦਾ ਹੈ ਕਿ ਪਹਿਲਾਂ ਤੁਸੀਂ ਵਾਰ ਕਰੋ। ਮਹਾਰਾਜ ਕਹਿੰਦੇ ਆ, ਚੜ੍ਹ ਕੇ ਤੂੰ ਆਇਆ, ਪਹਿਲਾਂ ਵਾਰ ਤੂੰ ਕਰ। ਇਹ ਤਿੰਨ ਵਾਰ ਕਰਦਾ ਹੈ, ਤਿੰਨੋਂ ਵਾਰ ਮਹਾਰਾਜ ਇਹਦੇ ਬੜੇ ਆਸਾਨੀ ਨਾਲ ਰੋਕ ਲੈਂਦੇ ਆ। ਫਿਰ ਛੇਵੇਂ ਪਾਤਸ਼ਾਹ ਆਪਣੇ ਭਾਰੀ ਸਰਬ ਲੋਹੀ ਤੇਗੇ ਦੇ ਨਾਲ ਇੱਕੋ ਭਰਵਾਂ ਵਾਰ ਕਰਦੇ ਐ। ਸਤਿਗੁਰੂ ਦਾ ਵਾਰ ਰੋਕਣ ਵਾਸਤੇ ਇਹ ਅੱਗੇ ਢਾਲ ਵੀ ਕਰਦਾ ਹੈ, ਪਰ ਇੰਨਾ ਜ਼ਬਰਦਸਤ ਵਾਰ ਹੁੰਦਾ ਹੈ ਸਤਿਗੁਰੂ ਜੀ ਦਾ, ਇਹਦੀ ਢਾਲ ਸਮੇਤ ਇਹਦੇ ਸਰੀਰ ਦੇ ਵੀ ਦੋ ਫਾੜ ਹੋ ਜਾਂਦੇ ਐ।
ਮਿਹਨਤ ਕਰਕੇ ਜਿਹੜਾ ਪੰਥ ਚਲਾਇਆ ਏ, ਉਹ ਜਿਹੜਾ ਪੰਥ ਚਲਾਇਆ ਏ।